ਪ੍ਰਤਾਪ ਸਿੰਘ ਬਾਜਵਾ, ਜਿਹਨੇ ਕਿ ਪਿਛਲੇ ਦਿਨੀ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ ਨੇ ਤੇ ਜਿਹਦੇ ਵਿੱਚੋਂ ਅਠਾਰਾਂ ਚੱਲ ਗਏ ਨੇ। ਅਸੀਂ ਤਾਂ ਪਹਿਲੇ ਦਿਨ ਤੋਂ ਹੀ ਇਹ ਲੋਕਾਂ ਨੂੰ ਦੱਸਦੇ ਆ ਰਹੇ ਹਾਂ ਕਿ ਜਿਹੜੇ ਕਾਂਗਰਸੀਏ ਨੇ, ਇਹਨਾਂ ਦਾ ਕੰਮ ਸਿਰਫ ਤੇ ਸਿਰਫ ਆਤੰਕ ਫੈਲਾਉਣਾ, ਆਤੰਕ ਫੈਲਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਤੇ ਜੋ ਕੰਮ ਪੰਜਾਬ ਸਰਕਾਰ ਕਰ ਰਹੀ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਕੰਮਾਂ ਤੋਂ ਧਿਆਨ ਭਟਕਾਉਣਾ ਸਿਰਫ ਤੇ ਸਿਰਫ ਇਹਨਾਂ ਦਾ ਇਹੀ ਕੰਮ ਹੈ। ਤੇ ਅੱਜ ਜੇ ਪ੍ਰਤਾਪ ਬਾਜਵੇ ਨੇ ਪੰਜਾਹ ਬੰਬਾਂ ਵਾਲਾ ਬਿਆਨ ਦਿੱਤਾ ਤੇ ਹੁਣ ਇਹਦੀਆਂ ਜੇ ਲੱਤਾਂ ਭਾਰ ਝੱਲਦੀਆਂ ਨੇ ਤੇ ਇਹਨੂੰ ਇਸ ਬਿਆਨ ਤੇ ਖੜਨਾ ਚਾਹੀਦਾ ਤੇ ਪੁਲਿਸ ਨੂੰ ਵੀ ਇਹਦੀ ਇਹਨੂੰ ਨੰਗਾ ਕਰਕੇ ਇਹਨੂੰ ਪੁੱਛਣਾ ਚਾਹੀਦਾ, ਟੌਰਚਰ ਕਰਕੇ, ਕਿ ਉਹ ਬਾਕੀ ਦੇ ਬੰਬ ਕਿੱਥੇ ਨੇ, ਕਿਉਂਕਿ ਇਹ ਬੰਬ ਜਾਂ ਤਾਂ ਪ੍ਰਤਾਪ ਸਿੰਘ ਬਾਜਵੇ ਦੇ ਥਰੂ ਆਏ ਨੇ, ਕਿਉਂਕਿ ਇਹਦੇ ਪਾਕਿਸਤਾਨ ਦੇ ਨਾਲ ਸਬੰਧ ਨੇ ਪ੍ਰਤਾਪ ਸਿੰਘ ਬਾਜਵੇ ਦੇ। ਤੇ ਪ੍ਰਤਾਪ ਸਿੰਘ ਬਾਜਵਾ, ਮੈਨੂੰ ਲੱਗਦਾ ਕਿ ਇਹ ਵੀ ਪਤਾ ਕਰਨਾ ਚਾਹੀਦਾ ਕਿ ਕਿਹੜੀ ਜਹਾਦੀ ਜਿਹੜੀ ਜਥੇਬੰਦੀ ਆ, ਕਿਹਦਾ ਇਹ ਮੈਂਬਰ ਆ, ਕਿਹਦੇ ਨਾਲ ਰਲ ਕੇ ਇਹ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦੀਆਂ ਜੋ ਕੋਸ਼ਿਸ਼ਾਂ ਕਰ ਰਹੇ ਆ। ਅਸੀਂ ਪ੍ਰਤਾਪ ਸਿੰਘ ਬਾਜਵਾ ਨੂੰ, ਇਹਨਾਂ ਦੀ ਸਮੁੱਚੀ ਜੁੰਡਲੀ ਨੂੰ ਦੱਸ ਦੇਣਾ ਚਾਹੁੰਦੇ ਆ, ਜਿਹੜੇ ਪੰਜਾਬ ਦੇ ਵਿੱਚ ਇਦਾਂ ਦੇ ਆਤੰਕ ਫੈਲਾਉਣ ਦੀਆਂ ਜੋ ਸਾਜ਼ਿਸ਼ਾਂ ਘੜਨਗੇ, ਉਹਨਾਂ ਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਆਮ ਆਦਮੀ ਪਾਰਟੀ ਇਦਾਂ ਦੇ ਜੋ ਲੋਕਾਂ ਨੂੰ ਡਰਾਉਣ ਵਾਲੇ, ਇਨੋਸੈਂਟ ਲੋਕਾਂ ਦੇ ਉੱਤੇ ਬੰਬ ਚਲਾਉਣ ਵਾਲੇ ਪ੍ਰਤਾਪ ਸਿੰਘ ਬਾਜਵਾ ਵਰਗਿਆਂ ਨੂੰ ਕਦੇ ਵੀ ਲੋਕ ਜਿਹੜੇ ਆ ਉਹ ਮਾਫ ਨਹੀਂ ਕਰਨਗੇ। ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਊਗਾ। ਮੈਂ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਅਪੀਲ ਕਰਦਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਤੁਰੰਤ ਗ੍ਰਿਫਤਾਰ ਕਰਕੇ ਇਹਦੇ ਤੇ ਐਨਐਸਏ ਲਾ ਕੇ ਇਹਦੀ ਪੁੱਛਗਿੱਛ ਕਰਨੀ ਚਾਹੀਦੀ ਆ। ਪਤਾ ਕਰਨਾ ਚਾਹੀਦਾ ਕਿ ਇਹਨੇ ਬੰਬ ਕਿੱਥੋਂ ਮੰਗਾਏ ਸੀ, ਕਿੱਥੇ ਬੰਬ ਪਏ ਨੇ, ਕਿਉਂਕਿ ਇਹ ਬਹੁਤ ਹੀ ਸੰਗੀਨ ਮਾਮਲਾ ਇਹਦਾ ਪੰਜਾਬ ਦੇ ਵਿੱਚ ਭੜਕਾਹਟ ਪੈਦਾ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਸਾਜ਼ਿਸ਼ ਹੈ ਪ੍ਰਤਾਪ ਸਿੰਘ ਬਾਜਵਾ ਤੇ ਇਹਨਾਂ ਦੀ ਜੁੰਡਲੀ ਸਮੁੱਚੇ ਕਾਂਗਰਸੀ ਕਰ ਰਹੇ ਆ, ਕਿਉਂਕਿ ਇਹ ਹਮੇਸ਼ਾ ਦੇਸ਼ ਧਰੋਹੀ ਨੇ, ਦੇਸ਼ ਵਿਰੋਧੀ ਨੇ। ਜੇ ਇਹਨਾਂ ਨੇ ਦਿੱਲੀ ਦੇ ਵਿੱਚ ਆਤੰਕ ਫੈਲਾਇਆ ਸੀ ਜਦੋਂ ਸਾਡੇ ਗਲਾਂ 'ਚ ਟਾਇਰ ਪਾ ਪਾ ਕੇ ਸਾੜੇ ਸੀ ਸਾਨੂੰ, ਉਹ ਵੀ ਇੱਕ ਆਤੰਕਵਾਦੀ ਕਾਰਵਾਈ ਸੀ। ਤੇ ਅੱਜ ਇੱਕ ਹੋਰ ਆਤੰਕਵਾਦੀ ਕਾਰਵਾਈ ਆਪਣੇ ਮੂੰਹੋਂ ਮੰਨਿਆ ਪ੍ਰਤਾਪ ਬਾਜਵਾ ਕਿ ਪੰਜਾਹ ਬੰਬ ਉਹ ਪਾਕਿਸਤਾਨੋਂ ਲੈ ਕੇ ਆਇਆ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ ਅਠਾਰਾਂ ਚੱਲੇ ਨੇ।
ਇਹਦੀ ਜਿੰਨੀ ਜਲਦੀ ਹੋ ਸਕੇ ਇਸ ਨੂੰ ਗ੍ਰਿਫਤਾਰ ਕਰਕੇ ਇਹਦੀ ਪੁੱਛਗਿੱਛ ਕਰਨੀ ਚਾਹੀਦੀ ਆ, ਇਹਦੇ ਤੇ ਸਖਤ ਐਕਸ਼ਨ ਕਰਨਾ ਚਾਹੀਦਾ ਤੇ ਜਿਹੜੇ ਬੰਬ ਨੇ ਉਹ ਰਿਕਵਰ ਕਰਾਉਣੇ ਚਾਹੀਦੇ ਆ। ਇਹਨੂੰ ਪੁੱਛਣਾ ਚਾਹੀਦਾ ਵੀ ਭਾਈ ਬੰਬ ਕਿੱਥੇ ਕਿੱਥੇ ਪਏ ਨੇ, ਕਿੱਥੇ ਕਿੱਥੇ ਇਹਨੇ ਰੱਖੇ ਨੇ, ਤੇ ਇਹਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ। ਤੇ ਇੱਥੋਂ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹ ਜਿਹੜੇ ਲੀਡਰ ਨੇ ਕਿੰਨਾ ਗਿਰ ਸਕਦੇ ਨੇ ਇਹ ਰਾਜਨੀਤੀ, ਕਿਉਂਕਿ ਅੱਜ ਇਹਨਾਂ ਨੂੰ ਬੜਾ ਦੁੱਖ ਹੁੰਦਾ ਕਿ ਗਰੀਬ ਘਰਾਂ ਦੇ ਜਿਹੜੇ ਕਾਕੇ ਉਹ ਐਮਐਲਏ ਬਣ ਗਏ, ਇੱਕ ਆਮ ਘਰ ਦਾ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ। ਇਸ ਗੱਲ ਦੀ ਇਹਨਾਂ ਨੂੰ ਬੜੀ ਤਕਲੀਫ ਆ ਤੇ ਇਸ ਲਈ ਉਹ ਕੁਰਸੀ ਜਿਹੜੀ ਹੈ ਇਹਨਾਂ ਤੋਂ ਜਰੀ ਨਹੀਂ ਜਾਂਦੀ ਤੇ ਲੋਕ ਕੋਝੀਆਂ ਚਾਲਾਂ ਚੱਲ ਕੇ ਇਦਾਂ ਦੀਆਂ ਜਿਹੜੀਆਂ ਹੈਗੀਆਂ ਭੜਕਾਹਟ ਵਾਲੀਆਂ ਗੱਲਾਂ ਕਰਕੇ, ਇਹ ਇਦਾਂ ਦੇ ਕੰਮ ਕਰਕੇ, ਬੰਬ ਚਲਾ ਕੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੇ ਲੋਕ ਕੋਸ਼ਿਸ਼ ਕਰ ਰਹੇ ਆ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ। ਪ੍ਰਤਾਪ ਬਾਜਵਾ ਇਮੀਡੀਏਟ ਇਹਦੀ ਪੁੱਛਗਿੱਛ ਹੋਣੀ ਚਾਹੀਦੀ ਆ ਤੇ ਇਹਦੇ ਕੋਲੋਂ ਜਿਹੜੇ ਬੰਬ ਆ ਉਹ ਰਿਕਵਰ ਹੋਣੇ ਚਾਹੀਦੇ ਆ। ਨਹੀਂ ਤਾਂ ਜੇ ਕਹਿੰਦਾ ਵੀ ਮੈਂ ਇਹ ਤਾਂ ਬਿਆਨ ਉਹੀ ਦਿੱਤਾ ਸੀ, ਤੇ ਫਿਰ ਇਹ ਜਿਹੜੀ ਇਹਨੇ ਭੜਕਾਹਟ ਫੈਲਾਈ ਆ, ਜਿਹੜੀ ਲੋਕਾਂ ਦੇ ਵਿੱਚ ਬੇਚੈਨੀ ਪੈਦਾ ਕੀਤੀ ਆ, ਉਹ ਜਿਹੜੀ ਬੇਚੈਨੀ ਪੈਦਾ ਕਰਨ ਦਾ ਵੀ ਇਹਦੇ ਉੱਤੇ ਸਖਤ ਤੋਂ ਸਖਤ ਪਰਚਾ ਬਣਦਾ, ਇਹਦੇ ਉੱਤੇ ਪਰਚਾ ਤੁਰੰਤ ਹੋਣਾ ਚਾਹੀਦਾ ਤਾਂ ਕਿ ਜਿਹੜੇ ਕੋਈ ਹੋਰ ਵੀ ਇਦਾਂ ਦੇ ਭੜਕਾਹਟ ਪੈਦਾ ਕਰਨ ਵਾਲੇ ਲੀਡਰ ਨੇ ਜਾਂ ਜਿਹੜੇ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਜਿਹੜੇ ਸ਼ਾਮਲ ਲੋਕ ਨੇ, ਜਿਹੜੇ ਕਿ ਬੰਬ ਧਮਾਕੇ ਕਰਦੇ ਨੇ, ਇਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਵੇ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ, ਹੋਰਾਂ ਨੂੰ ਵੀ ਅਕਲ ਆਵੇ। ਇਹ ਬਹੁਤ ਜ਼ਰੂਰੀ ਆ। ਮੈਂ ਸਮੁੱਚੀ ਪੁਲਿਸ ਨੂੰ ਵੀ ਬੇਨਤੀ ਕਰਦਾ ਕਿ ਸਖਤ ਤੋਂ ਸਖਤ ਪ੍ਰਤਾਪ ਬਾਜਵੇ ਦੇ ਖਿਲਾਫ ਐਕਸ਼ਨ ਲਿਆ ਜਾਵੇ।